ਆਹ ਸੌਦੇ ਦੀਆਂ ਕਿੱਟਾਂ ਜ਼ਰੂਰਤਮੰਦਾਂ ਕੋਲ ਜਾਣ ਵਾਸਤੇ ਤਿਆਰ ਨੇ ਤੇ ਮੈਂ ਬਹੁਤ ਬਹੁਤ ਧੰਨਵਾਦੀ ਹਾਂ ਜਿਨ੍ਹਾਂ ਨੇ ਇਹ ਉਪਰਾਲਾ ਕੀਤਾ ਹੈ ਵੀ ਜਿਹੜੇ ਜ਼ਰੂਰਤਮੰਦ ਨੇ ਨਾ, ਜਿਨ੍ਹਾਂ ਦੇ ਕੋਈ ਕਮਾਉਣ ਵਾਲਾ ਨਹੀਂ ਗਾ ਜਾਂ ਜਿਨ੍ਹਾਂ ਦੇ ਆਮਦਨ ਦੇ ਸਾਧਨ ਬਹੁਤ ਸੀਮਤ ਨੇ, ਉਹਨਾਂ ਵਾਸਤੇ ਇਹ ਵੀਰਾਂ ਨੇ ਸੌਦੇ ਦੀਆਂ ਕਿੱਟਾਂ ਸ਼ੁਰੂ ਕੀਤੀਆਂ ਨੇ। ਤੇ ਜੇ ਕੋਈ ਜ਼ਰੂਰਤਮੰਦ ਹੋਵੇ ਤੇ ਉਹ ਮੇਰੇ ਨਾਲ ਸੰਪਰਕ ਕਰ ਸਕਦਾ ਹੈ। ਜਿੰਨਾ ਸੰਭਵ ਹੋ ਸਕਿਆ ਉਹਨਾਂ ਦੀ ਮਦਦ ਕੀਤੀ ਜਾਊਗੀ। ਹੋਰ ਵੀ ਕਿਸੇ ਦੀ ਅਗਰ ਕਿਸੇ ਨੂੰ ਪੜ੍ਹਾਈ 'ਚ, ਜੇ ਕਿਸੇ ਧੀ ਭੈਣ ਨੂੰ ਸਿਲਾਈ ਦਾ ਕੰਮ ਸ਼ੁਰੂ ਕਰਨ ਲਈ ਮਸ਼ੀਨ ਦੀ ਜ਼ਰੂਰਤ ਹੈ ਵਗੈਰਾ, ਤੇ ਉਹ ਸੰਪਰਕ ਕਰ ਸਕਦੇ ਨੇ। ਜਿੰਨੀ ਸੰਭਵ ਹੋ ਸਕੂਗੀ ਨਾ, ਓਨੀ ਮਦਦ ਕੀਤੀ ਜਾਊਗੀ। ਇਸ ਕੰਮ ਦੇ ਵਿੱਚ ਅਗਰ ਕੋਈ ਹਿੱਸਾ ਲੈਣਾ ਚਾਹੁੰਦਾ ਹੈ, ਕਿਸੇ ਨੂੰ ਕੋਈ ਸੌਦੇ ਦੀ ਕਿੱਟ ਦੇਣਾ ਚਾਹੁੰਦਾ ਹੈ ਜਾਂ ਇੱਦਾਂ ਕਿਸੇ ਜ਼ਰੂਰਤਮੰਦ ਦੀ ਮਦਦ ਕਰਨਾ ਚਾਹੁੰਦਾ ਹੈ, ਤੇ ਉਹ ਵੀ ਸੰਪਰਕ ਕਰ ਸਕਦਾ ਹੈ। ਉਹ ਵੀ ਯਥਾ ਸੰਭਵ ਉਹਨਾਂ ਦਾ ਕੰਮ ਜਿਹੜਾ ਹੈ, ਉਹ ਵੇਖ ਕੇ ਉਹਨਾਂ ਨੂੰ ਅੱਗੇ ਇਹ ਕਿੱਟਾਂ ਜਿਹੜੀਆਂ ਨੇ ਸੌਦੇ ਦੀਆਂ, ਅਗਲੇ ਦੀ ਕੰਡੀਸ਼ਨ ਦੇਖ ਕੇ ਦਿੱਤੀਆਂ ਜਾਂਦੀਆਂ ਨੇ। ਜੇ ਕਿਸੇ ਨੇ ਰੁਜ਼ਗਾਰ ਸ਼ੁਰੂ ਕਰਨਾ ਹੈ, ਉਹ ਸੰਪਰਕ ਕਰ ਸਕਦਾ ਹੈ, ਜ਼ਰੂਰਤਮੰਦ ਹੋਵੇ, ਬਸ ਆਪਦਾ ਕੰਮ ਕਰਨ ਵਾਲਾ ਮਿਹਨਤੀ ਬੰਦਾ ਹੋਵੇ।